ਕੁਝ ਦਿਨਾਂ ਤੋਂ ਪੈ ਰਹੀਆਂ ਬਰਸਾਤਾਂ ਨੇ ਸਾਨੂੰ ਸਾਰਿਆਂ ਨੂੰ ਦੁਖੀ ਕੀਤਾ ਹੋਇਆ ਹੈ। ਸੋ ਇਹੋ ਜਿਹੇ ਸਮਿਆਂ ਨਾਲ ਜਦੋਂ ਅਸੀਂ ਲੜਦੇ ਹਾਂ ਤਾਂ ਮਨ ਬਹੁਤ ਦੁਖੀ ਹੁੰਦਾ, ਕਿਉਂਕਿ ਕਈ ਲੋਕ ਐਸੇ ਹੁੰਦੇ ਨੇ ਜਿਹੜੇ ਕਿ ਸਾਥੋਂ ਤਾਂ ਕੰਮ ਲੈ ਲੈਂਦੇ ਨੇ, ਪਰ ਜਦੋਂ ਸਾਡੇ ਤੇ ਤੰਗੀ ਤੁਰਸ਼ੀ ਆਉਂਦੀ ਹੈ ਤਾਂ ਉਦੋਂ ਉਹਨਾਂ ਦਾ ਕੋਈ ਵਿਸ਼ੇਸ਼ ਉਪਰਾਲਾ ਨਹੀਂ ਹੁੰਦਾ। ਸੋ ਅੱਜ ਦੀ ਰਚਨਾ ਕੁਝ ਐਸੇ ਸ਼ਬਦਾਂ ਦੇ ਨਾਲ, ਐਸੇ ਹਾਲਾਤਾਂ ਦੇ ਨਾਲ ਸੰਬੰਧਿਤ ਹੈ। ਸਾਡੇ ਲਿਖਾਰੀ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਆਪਣੇ ਦਿਲ ਦੀ ਭੜਾਸ ਨੂੰ ਇਹਨਾਂ ਸ਼ਬਦਾਂ ਦੇ ਰਾਹੀਂ ਉਜਾਗਰ ਕੀਤਾ ਹੈ ਤੇ ਇਸ ਰਚਨਾ ਦੇ ਵਿੱਚ ਇੱਕ ਉਲਾਂਭਾ ਵੀ ਹੈ। ਉਹ ਉਲਾਂਭਾ ਕੀ ਹੈ, ਸਮਝਣਾ ਤੁਸੀਂ ਆਪਣੇ ਆਪ ਹੈ। ਆਓ ਆਪਾਂ ਸਾਰੇ ਇਸ ਰਚਨਾ ਨੂੰ ਪੜ੍ਹਦੇ ਹਾਂ। ਕਹਿੰਦੇ, ਧੂੰਆਂ ਤਾਂ ਤੈਨੂੰ ਖੇਤਾਂ ਵਾਲਾ ਦਿਸ ਪੈਂਦਾ, ਧੂੰਆਂ ਤਾਂ ਤੈਨੂੰ ਖੇਤਾਂ ਵਾਲਾ ਦਿਸ ਪੈਂਦਾ, ਦਿਸਦਾ ਕਿਉਂ ਨਹੀਂ ਤੈਨੂੰ ਹੜ੍ਹਾਂ ਦਾ ਪਾਣੀ ਵੇ। ਸੈਟੇਲਾਈਟ ਹੁਣ ਕਾਹਤੋਂ ਤੇਰੇ ਬੰਦ ਹੋ ਗਏ, ਜਾਂ ਫਿਰ ਤੇਰੀ ਹੋ ਗਈ ਏ ਅੱਖ ਕਾਣੀ ਵੇ। ਆਫਤ ਜਦੋਂ ਵੀ ਆਵੇ ਕੋਈ punjab ਉੱਤੇ, ਤੂੰ ਪਾਸਾ ਵੱਟ ਜੇ ਆਦਤ ਤੇਰੀ ਪੁਰਾਣੀ ਵੇ। ਕਹਿੰਦੇ, ਜਦੋਂ ਲੋੜ ਤੁਹਾਨੂੰ ਹੁੰਦੀ ਡਾਕਾ ਮਾਰ ਲੈਂਦੇ, ਜਦੋਂ ਲੋੜ ਤੁਹਾਨੂੰ ਹੁੰਦੀ ਡਾਕਾ ਮਾਰ ਲੈਂਦੇ, ਖੋਹ ਲੈਂਦੀ ਸਰਕਾਰ ਸਾਥੋਂ ਮਰ ਜਾਣੀ ਵੇ। ਹੁਣ ਤਾਂ ਤੇਰੇ ਨਦੀਆਂ ਸੁੱਕੀਆਂ ਪਈਆਂ ਨੇ, ਇਹ ਨਹੀਂ ਤੇਰੀ ਸੱਜਣਾ ਗੱਲ ਸਿਆਣੀ ਵੇ। ਹੱਥ ਹੈ ਸਾਡੇ ਸਿਰ ਤੇ ਬਾਜਾਂ ਵਾਲੇ ਦਾ, ਹੱਥ ਹੈ ਸਾਡੇ ਸਿਰ ਤੇ ਬਾਜਾਂ ਵਾਲੇ ਦਾ, ਤੁਸੀਂ ਤਾਂ ਸਾਨੂੰ ਮਾਰਨ ਦੀ ਹੈ ਠਾਣੀ ਵੇ। ਭਾਗਪੁਰੀ ਇਹ ਵਸਦਾ ਗੁਰਾਂ ਦੇ ਨਾਂ ਉੱਤੇ, punjab ਮੇਰੇ ਵਿੱਚ ਰਹੇ ਗੂੰਜਦੀ ਬਾਣੀ ਵੇ, punjab ਮੇਰੇ ਵਿੱਚ ਰਹੇ ਗੂੰਜਦੀ ਬਾਣੀ ਵੇ।